ਰਹਿੰਦੀ ਦੁਨੀਆ ਯਾਦ ਕਰੇਗੀ, ਰਹਿੰਦੀ ਦੁਨੀਆ ਯਾਦ ਕਰੇਗੀ, ਸੱਟ ਜੋ ਦਿਲ ਤੇ ਡਾਢੀ, ਕੈਸੀ ਮਿਲੀ ਆਜ਼ਾਦੀ ਲੋਕੋ, ਕੈਸੀ ਮਿਲੀ ਆਜ਼ਾਦੀ। ਸੰਨ 47 ਕਾਹਦਾ ਆਇਆ, ਐਸੇ ਪਏ ਬਖੇੜੇ। ਸੰਨ 47 ਕਾਹਦਾ ਆਇਆ, ਐਸੇ ਪਏ ਬਖੇੜੇ। ਦਿਨੇ ਰਾਤ ਸੀ ਲੱਗਣ ਮਹਿਫ਼ਲਾਂ, ਸੁੰਨੇ ਹੋ ਗਏ ਵਿਹੜੇ। ਕਿੱਥੇ ਤੁਰ ਗਏ ਮਾਲਕ ਘਰ ਦੇ, ਕਿੱਥੇ ਤੁਰ ਗਏ ਮਾਲਕ ਘਰ ਦੇ, ਨਾ ਜਿੰਦਰਾ ਨਾ ਚਾਬੀ, ਕੈਸੀ ਮਿਲੀ ਆਜ਼ਾਦੀ ਲੋਕੋ, ਕੈਸੀ ਮਿਲੀ ਆਜ਼ਾਦੀ। ਕੱਖਾਂ ਵਾਂਗਰ ਰੁਲਦੇ ਫਿਰਦੇ ਮਾਲਕ ਅਤੇ ਮੁਜ਼ਾਰੇ, ਵੱਢ ਟੁੱਕ ਹੋਈ ਬਿਨਾਂ ਕਸੂਰੋਂ, ਭੁੱਲਣੇ ਕਦ ਵਰਤਾਰੇ। ਆਜ਼ਾਦ ਹੋਣ ਲਈ ਨਿਕਲੇ ਘਰ ਤੋਂ, ਆਜ਼ਾਦ ਹੋਣ ਲਈ ਨਿਕਲੇ ਘਰ ਤੋਂ, ਨਾ ਬੂਹੇ ਤੇ ਲਾਗੀ, ਕੈਸੀ ਮਿਲੀ ਆਜ਼ਾਦੀ ਲੋਕੋ, ਕੈਸੀ ਮਿਲੀ ਆਜ਼ਾਦੀ। ਜਾਤਾਂ ਪਾਤਾਂ ਊਚ ਨੀਚ ਸਭ ਮਿਲ ਸੀ ਬਹਿੰਦੇ ਇਕੱਠੇ। ਜਾਤਾਂ ਪਾਤਾਂ ਊਚ ਨੀਚ ਸਭ ਮਿਲ ਸੀ ਬਹਿੰਦੇ ਇਕੱਠੇ, ਕੈਸੀ ਲਾਈ ਤੀਲ ਜ਼ਾਲਮਾਂ, ਭਾਈਚਾਰਾ ਪਾਇਆ ਕੱਟੇ। ਚੰਨ ਵਰਗੇ ਚਾਵਾਂ ਨਾਲ ਵਿਆਹੇ, ਚੰਨ ਵਰਗੇ ਚਾਵਾਂ ਨਾਲ ਵਿਆਹੇ, ਮਿਲੇ ਨਾ ਵੀਰਾ ਭਾਬੀ, ਕੈਸੀ ਮਿਲੀ ਆਜ਼ਾਦੀ ਲੋਕੋ, ਕੈਸੀ ਮਿਲੀ ਆਜ਼ਾਦੀ। ਜ਼ਖ਼ਮ ਉਹ ਗਹਿਰੇ ਅੱਜ ਵੀ ਅੱਲੇ, ਜ਼ਖ਼ਮ ਉਹ ਗਹਿਰੇ ਅੱਜ ਵੀ ਅੱਲੇ, ਬਾਪੂ ਜਦੋਂ ਸੁਣਾਉਂਦਾ, ਲੂੰ ਕੰਡਿਆਂ ਤੱਕ ਖ਼ਬਰ ਹੋ ਜਾਂਦੀ, ਛਮ ਛਮ ਨੀਰ ਪਏ ਆਉਂਦਾ। ਕਾਹਦੇ ਹੋਏ ਆਜ਼ਾਦ ਸ਼ਿੰਗਾਰਿਆ, ਕਾਹਦੇ ਹੋਏ ਆਜ਼ਾਦ ਸ਼ਿੰਗਾਰਿਆ, ਜੋ ਹੋਈ ਬਰਬਾਦੀ, ਕੈਸੀ ਮਿਲੀ ਆਜ਼ਾਦੀ ਲੋਕੋ, ਕੈਸੀ ਮਿਲੀ ਆਜ਼ਾਦੀ। ਰਹਿੰਦੀ ਦੁਨੀਆ ਯਾਦ ਕਰੇਗੀ, ਰਹਿੰਦੀ ਦੁਨੀਆ ਯਾਦ ਕਰੇਗੀ, ਸੱਟ ਜੋ ਦਿਲ ਤੇ ਡਾਢੀ, ਕੈਸੀ ਮਿਲੀ ਆਜ਼ਾਦੀ ਲੋਕੋ, ਕੈਸੀ ਮਿਲੀ ਆਜ਼ਾਦੀ, ਕੈਸੀ ਮਿਲੀ ਆਜ਼ਾਦੀ ਲੋਕੋ, ਕੈਸੀ ਮਿਲੀ ਆਜ਼ਾਦੀ।